ਗੁਰੂ ਰੂਪੀ ਸੰਗਤ ਪਿਆਰਿਓ, ਸਦਾ ਸ਼ੁਕਰਾਨਾ ਹੈ ਉਸ ਅਕਾਲ ਪੁਰਖ ਦਾ ਜਿਸ ਨੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਪਵਿੱਤਰ ਸਾਖੀਆਂ ਸੁਣਨ ਦਾ ਸੁਨੇਹਾ ਦਿੱਤਾ। ਜਿਵੇਂ ਸਵੇਰੇ ਦੀ ਧੁੱਪ ਰੂਹ ਨੂੰ ਗਰਮ ਕਰਦੀ ਹੈ, ਤਿੰਨ ਗੁਰੂ ਜੀ ਦੀਆਂ ਸਾਖੀਆਂ ਮਨ ਨੂੰ ਨਾਮ ਦੀ ਰੌਸ਼ਨੀ ਨਾਲ ਭਰ ਦਿੰਦੀਆਂ ਹਨ। ਅੱਜ ਅਸੀਂ ਇੱਕ ਅਜਿਹੀ ਪਵਿੱਤਰ ਸਾਖੀ ਸੁਣਾਂਗੇ ਜੋ ਦੱਸਦੀ ਹੈ ਕਿ Guru Nanak Dev Ji ਦੀ ਕਿਰਪਾ ਕਿਸ ਤਰ੍ਹਾਂ ਇੱਕ ਬੱਚੇ ਦੀ ਜ਼ਿੰਦਗੀ ਸਦਾ ਲਈ ਬਦਲ ਗਈ। ਇਹ ਸਾਖੀ ਹੈ Baba Budha Ji ਦੀ। ਇੱਕ ਵਾਰ Guru Nanak Dev Ji ਆਪਣੇ ਚੇਲੇ ਭਾਈ ਮਰਦਾਨਾ ਜੀ ਦੇ ਨਾਲ ਕਤੜੀ ਖੇਤਰ ਵੱਲ ਜਾ ਰਹੇ ਸਨ। ਰਸਤੇ ਵਿੱਚ ਇੱਕ ਛੋਟਾ ਪਿੰਡ ਆਇਆ ਜਿਸ ਦਾ ਨਾਮ ਕਟੂਵਾਸਾ ਸੀ। ਉਸ ਪਿੰਡ ਵਿੱਚ ਇੱਕ ਨਿੱਘਾ ਜਿਹਾ ਬੱਚਾ ਸੀ ਜਿਸ ਦਾ ਨਾਮ ਬੁੱਢਾ ਸੀ। ਬੁੱਢਾ ਬਾਲਕ ਆਪਣੇ ਘਰ ਦੇ ਮਵੇਸ਼ੀਆਂ ਲਈ ਚਾਰਾ ਕੱਟ ਰਿਹਾ ਸੀ ਕਿ ਅਚਾਨਕ ਉਸਨੇ ਗੁਰੂ Nanak Dev Ji ਨੂੰ
ਆਉਂਦੇ ਵੇਖਿਆ। ਗੁਰੂ ਜੀ ਦੀਆਂ ਅੱਖਾਂ ਵਿੱਚ ਅਜਿਹੀ ਦਿਵਿਆ ਜੋਤ ਸੀ ਕਿ ਉਹ ਬੱਚਾ ਮੋਹਿਤ ਹੋ ਗਿਆ।
ਬੁੱਢਾ ਦੌੜ ਕੇ ਗੁਰੂ ਜੀ ਦੇ ਚਰਨਾਂ ਵਿੱਚ ਆ ਡਿੱਗਿਆ ਤੇ ਕਿਹਾ, ਮਹਾਰਾਜ, ਮੈਂ ਤੁਹਾਡੇ ਲਈ ਦੁੱਧ ਲਿਆ ਕੇ ਪੀਣਾ ਚਾਹੁੰਦਾ ਹਾਂ। ਗੁਰੂ ਜੀ ਮੁਸਕਰਾਏ ਤੇ ਕਿਹਾ, ਬਾਲਕ, ਤੂੰ ਤਾਂ ਬਹੁਤ ਪਿਆਰਾ ਹੈ। ਤੇਰਾ ਦਿਲ ਸਾਫ਼ ਹੈ। ਤੇਰੇ ਚਰਨਾਂ ਵਿੱਚ ਹੀ ਭਗਤੀ ਦਾ ਰਾਹ ਹੈ। ਬੁੱਢੇ ਨੇ ਪਿਆਰ ਨਾਲ ਗੁਰੂ ਜੀ ਅੱਗੇ ਤਾਜ਼ਾ ਦੁੱਧ ਰੱਖਿਆ। ਗੁਰੂ ਜੀ ਨੇ ਉਹ ਦੁੱਧ ਪੀਤਾ ਅਤੇ ਆਸ਼ੀਰਵਾਦ ਦਿੱਤਾ, ਤੂੰ ਮੇਰੇ ਸਿੱਖਾਂ ਵਿੱਚ ਸਭ ਤੋਂ ਅੱਗੇ ਰਹੇਂਗਾ। ਤੇਰੀ ਉਮਰ ਲੰਮੀ ਹੋਵੇਗੀ ਤੇ ਤੂੰ ਆਉਣ ਵਾਲੇ ਗੁਰੂਆਂ ਦੀ ਸੇਵਾ ਕਰੇਗਾ। ਗੁਰੂ ਜੀ ਦੇ ਇਹ ਬਚਨ ਸੱਚ ਹੋਏ। ਉਹ ਬੁੱਢਾ ਬੱਚਾ ਹੀ ਬਾਅਦ ਵਿੱਚ Baba Budha Ji ਦੇ ਨਾਮ ਨਾਲ ਪ੍ਰਸਿੱਧ ਹੋਇਆ, ਜਿਨ੍ਹਾਂ ਨੇ ਛੇ ਗੁਰੂ ਸਾਹਿਬਾਂ ਦੀ ਸੇਵਾ ਕੀਤੀ ਅਤੇ ਹਰ ਗੁਰੂ ਨੂੰ ਗੱਦੀ ਤੇ ਬਿਠਾਉਣ ਦਾ ਸੁਭਾਗ ਹਾਸਲ।
ਉਹ ਗੁਰੂ ਘਰ ਦੇ ਸੇਵਕ, ਭਗਤ ਤੇ ਆਤਮਿਕ ਜੋਤ ਦੇ ਪ੍ਰਤੀਕ ਬਣ ਗਏ।
ਸੰਗਤ ਪਿਆਰਿਓ, ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਜਿਸ ਦਿਲ ਵਿੱਚ ਪਿਆਰ ਤੇ ਨਿਮਰਤਾ ਹੈ, ਉੱਥੇ ਗੁਰੂ ਦੀ ਕਿਰਪਾ ਆਪ ਆਉਂਦੀ ਹੈ। ਸੇਵਾ ਤੇ ਨਾਮ ਵਿੱਚ ਹੀ ਜੀਵਨ ਦਾ ਅਸਲੀ ਸੁੱਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।